Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਮਾਮਲਾ ਬਟਾਲਾ ਦੇ ਨੇੜੇ ਪਿੰਡ ਹਸਨਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਪਿੰਡ ਦੇ ਇੱਕ ਵਿੱਕੀ ਨਾਮਕ ਨੌਜਵਾਨ ਵੱਲੋਂ ਆਪਣੇ ਨਾਲ ਨੌ ਹੋਰ ਅਣਪਛਾਤੇ ਨੌਜਵਾਨਾਂ ਨੂੰ ਨਾਲ ਲੈ ਕੇ ਦੀਪਕ ਨਾਮਕ ਨੌਜਵਾਨ ਦੇ ਘਰ ਜਾ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਦੇਰ ਰਾਤ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਵੇਲੇ ਘਰ ਵਿੱਚ ਉਸ ਦੀਆਂ ਚਾਰ ਭੈਣਾਂ ਤੇ ਵਿਧਵਾ ਮਾਂ ਮੌਜੂਦ ਹੁੰਦੀ ਹਨ। ਪੀੜਤ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਦੀਪਕ ਅਤੇ ਉਸ ਦੀ ਮਾਂ ਅਤੇ ਭੈਣ ਨੇ ਕਿਹਾ ਸੀ ਕਿ ਤਿੰਨ ਸਾਲ ਪਹਿਲਾਂ ਵੀ ਵਿੱਕੀ ਵੱਲੋਂ ਆਪਣੇ ਸਾਥੀਆਂ ਨਾਲ ਮੇਰੇ ਭਰਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢ ਕੇ ਨਾਲ ਲੱਗਦੇ ਰੇਲਵੇ ਪਟੜੀ ਤੇ ਸੁੱਟ ਕੇ ਫਰਾਰ ਹੋ ਜਾਂਦੇ ਸਨ। ਉਸ ਵੇਲੇ ਵੀ ਰਾਜੀਨਾਮਾ ਹੋਇਆ ਸੀ। ਹੁਣ ਵੀ ਪਹਿਲਾਂ ਸਾਡੇ ਭਰਾ ਨੂੰ ਵਿੱਕੀ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਵੱਢ ਕੇ ਗਲੀ ਵਿੱਚ ਸੁੱਟ ਕੇ ਫਰਾਰ ਹੋ ਗਿਆ ਹੈ ਅਤੇ ਜਦੋਂ ਸਾਡੇ ਵੱਲੋਂ ਪੁਲਿਸ ਥਾਣੇ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਸ਼ਿਕਾਇਤ ਵਾਪਸ ਲੈਣ ਲਈ ਤੇਜ਼ਧਾਰ ਹਥਿਆਰਾਂ ਨਾਲ ਵਿੱਕੀ ਆਪਣੇ ਅੱਠ ਤੋਂ ਨੌ ਅਣਪਛਾਤੇ ਸਾਥੀਆਂ ਨਾਲ ਦੇਰ ਰਾਤ ਸਾਡੇ ਘਰ ਵਿੱਚ ਦਾਖਲ ਹੋ ਕੇ ਘਰ ਵਿੱਚ ਮੌਜੂਦ ਮੈਨੂੰ ਅਤੇ ਮੇਰੀਆਂ ਬੇਟੀਆਂ ਨੂੰ ਡਰਾ ਧਮਕਾ ਕੇ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਸ਼ਿਕਾਇਤ ਵਾਪਸ ਲੈ ਲਵੋ, ਨਹੀਂ ਤਾਂ ਅਗਲਾ ਨੰਬਰ ਤੁਹਾਡਾ ਲੱਗੇਗਾ। ਪੀੜਤ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਘਰ ਵਿੱਚ ਇਕੱਲੀਆਂ ਹੁੰਦੀਆਂ ਹਾਂ, ਭਰਾ ਸਾਡਾ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਦੇ ਅਧੀਨ ਹੈ ਅਤੇ ਸਾਡੇ ਪੇਪਰ ਚੱਲ ਰਹੇ ਹਨ, ਸਾਡਾ ਘਰੋਂ ਨਿਕਲਣਾ ਔਖਾ ਹੋਇਆ ਹੈ। ਪੁਲਿਸ ਵੀ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ, ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਪੀੜਤ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਾਈ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਹੈ, ਹਸਪਤਾਲ ਵੱਲੋਂ ਐਮਐਲਆਰ ਮਿਲ ਗਈ ਹੈ ਅਤੇ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਗੱਲ ਸਰ, ਮੰਡੀ 'ਚ ਰੰਜਿਸ਼ਬਾਜੀ ਕੀਤੀ ਇਹਨੇ ਮੇਰੇ ਨਾਲ ਮੁੰਡੇ ਨੇ। ਮੰਡੀ 'ਚ ਮੈਂ ਇਹਨੂੰ ਕਿਹਾ, ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ, ਤੇ ਇਹ ਗਾੜੀਓਂ ਕਹਿੰਦਾ ਵੀ ਤੂੰ ਹੁੰਨਾ ਕੌਣ ਹੈ ਡੱਕਣ ਵਾਲਾ? ਤੇ ਮੈਂ ਸਰ ਮੈਂ ਦੋ ਤਿੰਨ ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ, ਮ- ਮੇਰੇ ਹੱਥ ਆ ਕੇ ਤੇ ਉੱਥੇ ਗਲਤ ਬੋਲਦਾ ਵਾ। ਤੇ ਸਰ ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕੀ ਮੇਰੇ ਭਰਾਵਾਂ ਨੂੰ ਲਾਮਾ ਕੱਲ੍ਹ ਹੀ ਦਿੱਤਾ। ਇਸੇ ਗੱਲੋਂ ਆ ਕੇ ਤੇ ਮੇਰੇ ਨਾਲ ਲੜਨ ਡਿਆ ਪਿਆ ਤੇ ਮੇਰੇ ਸਿਰ 'ਚ ਦਾਤਰ ਮਾਰਤਾ ਇਹਨੇ। ਤੇ ਸਰ ਮੈਂ ਜੇ ਕਾਰਵਾਈ ਕੀਤੀ ਹੈ ਤੇ ਮੈਂ ਮੇਰੇ ਘਰ ਜਾ ਕੇ ਰਾਤ ਪੈ ਗਏ ਆ, ਇਹ ਮੁੰਡੇ ਪਵਾਏ ਨੇ। ਤੇ ਸਰ ਇਹ ਵਿੱਕੀ ਨਾਂ ਦਾ ਮੁੰਡਾ, ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦਿਓ ਇੱਥੇ, ਸਿਰ ਸਿਰ ਮੂੰਹ ਪਾੜ ਦਿਓ ਇਹਦਾ, ਸਰ ਜੋ ਕੁਝ ਹੁੰਦਾ ਇਹਨੂੰ ਜਾਨੋਂ ਮਾਰ ਦਿਓ। ਤੇ ਸਰ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਅਹ ਰਾਹੁਲ ਜਿਹੜਾ ਸ਼ਾਹਪੁਰੇ ਦਾ ਵਾ, ਤੇ ਇੱਕ ਹੈਗਾ ਸਾਇਨ ਮੁੰਡਾ, ਉਹ ਹੈਗਾ ਵਾ ਤਲਵੰਡੀ, ਤਲਵੰਡੀ ਜਿਹੜਾ ਆਲੀਆ ਰੋਡ ਤੇ ਤਲਵੰਡੀ ਆ, ਉੱਥੋਂ ਦਾ ਵਾ। ਤੇ ਇਹਦੇ ਨਾਲ ਬਾਕੀ ਛੇ ਸੱਤ ਜਣੇ ਮੈਨੂੰ ਨਹੀਂ ਪਤਾ ਕੌਣ ਹੈ, ਉਹ ਸਾਰੇ ਅਣਪਛਾਤੇ ਆ। ਤੇ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ। ਮੇਰੀਆਂ ਕੁ- ਭੈਣਾਂ ਵੀ ਮੇਰੇ ਤੋਂ ਮਤਲਬ ਵੀ ਉਹਨਾਂ ਤੋਂ ਡਰਨ ਡੀਆਂ, ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ, ਪੜ੍ਹਾਈ ਕਰਦੀਆਂ, ਉਹ ਸਕੂਲੇ ਨਹੀਂ ਡਰਦੀਆਂ ਜਾਣ ਡੀਆਂ। ਤੇ ਸਾਰੇ ਅਸੀਂ ਪੁਲਿਸ ਨੂੰ ਕੰਪਲੇਂਟ ਲਗਾਈ ਤੇ ਉਹ ਕਿਸੇ ਪਾਸੇ ਕਾਰਵਾਈ ਨਹੀਂ ਕਰਨ ਦੀ। ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ।
ਘਰ 'ਚ ਹੋਰ ਕਮਾਉਣ ਵਾਲਾ ਕੌਣ?
ਕੋਈ ਨਹੀਂ ਸਰ, ਅਮ, ਪਾਪਾ ਹੁਣਾਂ ਦੀ ਡੈਥ ਹੋ ਗਈ ਦੋ ਹਜ਼ਾਰ ਸੋਲਾਂ ਦੀ, ਉਹਨਾਂ ਦਾ ਮੈਂ ਹੀ ਘਰ ਸੰਭਾਲਣ ਡਿਆ। ਤਾਂ ਮੈਂ ਨਾ ਰੰਜਿਸ਼ਬਾਜੀ ਕੱਢੀ ਇਹਨਾਂ ਨੇ।
ਪੁਰਾਣੀ ਕੋਈ ਰੰਜਿਸ਼?
ਪੁਰਾਣੀ ਸਰ ਮੈਂ ਪੁਰਾਣੀ ਪਹਿਲਾਂ ਵੀ ਹੈਗੀ ਤੇ ਉਦੋਂ ਦੀ ਚਲੋ ਰਾਜੀਨਾਮਾ ਕੀਤਾ ਸੀ, ਤੇ ਉਸ ਤੋਂ ਬਾਅਦ ਤਿੰਨ ਚਾਰ ਸਾਲ ਬਾਅਦ ਫੇਰ ਆਹ ਕੰਮ ਕਰ ਦਿੱਤਾ ਇਹਨਾਂ ਨੇ। ਉਦੋਂ ਮਾਰ ਕੇ ਤੇ ਪਟੜੀਆਂ ਸੁੱਟ ਗਏ।
ਜਦੋਂ ਵੀ ਅਹ, ਰਾਜੀਨਾਮਾ ਹੋਇਆ?
ਉਦੋਂ ਰਾਜੀਨਾਮਾ ਹੋਇਆ ਸਰ।
ਸਰ, ਉਹਦੀ ਐਮ ਐਲ ਆਰ ਆਈ ਹੈ ਆਪਣੇ ਕੋਲ, ਮੁਤਾਬਕ ਐਮ ਐਲ ਆਰ 'ਤੇ ਬਿਆਨ ਲੈ ਕੇ ਆਪਾਂ ਜੋ ਬਣਦੀ ਕਾਰਵਾਈ ਕਰਤੀ ਹੈ। ਬਾਕੀ ਪ੍ਰੀਵੈਂਸ਼ਨ ਐਕਟ ਐਕਟ ਜਿਹੜਾ ਉਹ ਅਸੀਂ ਅਮਲ 'ਚ ਲਿਆ ਰਹੇ ਹਾਂ ਜੀ।
ਤੇ ਕਾਰਨ ਪਤਾ ਲੱਗ ਸਕੇ ਕੋਈ ਕਿ ਝਗੜੇ ਦੇ ਕੀ ਕਾਰਨ ਸੀ?
ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ, ਵੈਸੇ ਨਿੱਜੀ ਰੰਜਿਸ਼ ਹੈ ਉਹਨਾਂ ਦੀ ਪਹਿਲਾਂ ਦੀ, ਕੋਈ ਦੋ ਤਿੰਨ ਸਾਲ ਪਹਿਲਾਂ ਵੀ ਝਗੜਾ ਹੋਇਆ ਸੀਗਾ, ਜਿਹਦੇ ਕਰਕੇ ਇਹ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਹੋਈ।
ਹੂੰ। ਹੂੰ। ਕਿਹਨੇ ਦਾ ਝਗੜਾ ਤੇ ਕਿਹਦੇ ਨਾਲ ਹੋਇਆ ਤੇ ਸ਼ਿਕਾਇਤ ਕਿਹਦੇ ਵੱਲੋਂ ਦਿੱਤੀ ਗਈ?
ਇਹ ਜਿਹੜੀ ਸ਼ਿਕਾਇਤ ਹੈ ਜੀ, ਐਮ ਐਲ ਆਰ ਸਾਡੇ ਕੋਲ ਆਈ ਹੈ, ਦੀਪਕ ਮਸੀਹ ਸਨ of Prem Singh ਵਾਸੀ ਹਸਨਪੁਰਾ ਦੀ, ਅਤੇ ਬਰਖਲਾਫ ਹੈਗਾ ਜੀ ਵਿੱਕੀ, ਉਹਦਾ ਫਾਦਰ ਹੈਗਾ ਸ਼ਿੰਦੀ, ਨਾਲ ਪੰਜ ਸੱਤ ਅਨਨੋਨ ਬੰਦੇ।
ਠੀਕ।
ਗੱਲ ਇਹੋ ਹੀ ਹੋਈ ਆ ਵੀ ਮੇਰੇ ਮੁੰਡਾ ਵੀ ਉੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ, ਉਹ ਵੀ ਗਾੜੀ ਚੌਧਰੀ ਨੇ, ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤ ਉਹ ਵੀ ਚੌਧਰੀ ਨੇ, ਮੇਰਾ ਮੁੰਡਾ ਵੀ ਚੌਧਰੀ ਆ। ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਨੇ ਵੇਚ ਦਿੱਤਾ ਤੋੜਾ, ਬਈਆ ਰੱਖਿਆ ਸੀ ਗਾੜੀ ਉਹਨਾਂ ਨੇ, ਉਹਨੇ ਤੋੜਾ ਵੇਚ ਦਿੱਤਾ। ਤੇ ਉਹ ਕਹਿੰਦੇ ਵੀ ਮੈਂ ਤੈਨੂੰ ਅਹ ਬਈਏ ਨੂੰ ਮਾਰ ਦੇਣਾ। ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਚ ਦਿੱਤਾ ਵਾ ਉਹਨਾਂ ਨੂੰ, ਰੁੱਖ ਸੋਹਣਾ ਨੂੰ। ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬਹਿ ਕੇ ਕਹਿੰਦਾ ਮੈਂ ਬਈਆ ਮਾਰ ਦੇਣਾ ਵਾ। ਤੇ ਮੇਰੇ ਮੁੰਡੇ ਨੇ ਉਹ ਬਈਏ ਦੀ ਮਦਦ ਕਰਤੀ, ਉਹਨੂੰ ਬਚਾਤਾ ਵੀ ਇਹਨੂੰ ਬਈਏ ਨੂੰ ਬਚਾ ਲਓ, ਨਹੀਂ ਤੇ ਇਹਨੇ ਬਈਆ ਮਾਰ ਦੇਣਾ ਜੇ। ਇਹਨੇ ਨੌ ਮੁੰਡੇ ਲਿਆ ਕੇ ਤੇ ਦਸਵਾਂ ਆਪ ਆਇਆ ਜਿਹਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤੇ ਉਹਨਾਂ ਕੋਲ ਮਰਵਾਇਆ, ਮੁੰਡਿਆਂ ਕੋਲੋਂ ਉਹਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ, ਆਪਣੇ ਵੱਲੋਂ ਦਾਤਰ ਮਾਰ ਕੇ ਮੁੜ ਕੇ ਮਾਰ ਕੇ ਸੁੱਟ ਗਿਆ ਵਾ। ਏਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਮੈਂ ਕਦੀ ਕਿਤੇ ਖੱਜਲ ਹੋਣ ਡਈ, ਕਦੀ ਕਿਤੇ। ਮੇਰੀਆਂ ਧੀਆਂ ਵੀ ਮੈਂ ਲੈ ਕੇ ਕਦੀ ਕਿਤੇ ਤੇ ਕਦੀ ਕਿਤੇ ਤੁਰੀ ਫਿਰਦੀ। ਮੇਰੇ ਘਰ ਫੇਰ ਕੱਲ ਪਰਸੋਂ ਫੇਰ ਦਾਤਰ ਮਾਰ ਕੇ ਗਏ ਨੇ। ਮੈਨੂੰ ਇੰਜ ਲੱਗਾ ਜਿੱਦਾਂ ਮੇਰੇ ਘਰ 'ਚ ਗੋਲੀਆਂ ਵੱਜੀਆਂ, ਮੈਂ ਨਿਆਣੇ ਲੈ ਕੇ ਇੱਕ ਨੁੱਕਰੇ ਲੱਗ ਗਈ ਆ। ਮੈਂ ਕਿੱਥੇ ਜਾਵਾਂ, ਕੀ ਕਰਾਂ? ਮੇਰੀਆਂ ਚਾਰ ਧੀਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਪੜ੍ਹਨ ਡੀਆਂ ਨੇ ਤਿੰਨ ਮੇਰੀਆਂ, ਪਲੱਸ ਵਨ ਚ ਪੜ੍ਹਨ ਡੀਆਂ, ਉਹਨਾਂ ਦੇ ਪੇਪਰ ਹੋਣ ਡੇ ਨੇ। ਮੈਂ ਕੀ ਕਰਾਂ, ਮੈਂ ਕਿ- ਕਿੱਥੇ ਲੈ ਕੇ ਜਾਵਾਂ ਇਹਨਾਂ ਧੀਆਂ ਨੂੰ?
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ, ਕਰਾਈ। ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨ ਦੀ, ਕੁਛ ਨਹੀਂ ਕਰਨ ਦੀ ਮੇਰਾ। ਮੈਂ ਕਿੱਥੇ ਲੈ ਕੇ ਇਹਨਾਂ ਨੂੰ ਚਾਹਣ ਚੱਲ ਜਾ।